ਬਾਬੇ ਅਜੀਤ ਸਿੰਘ ਦੇ ਨਾਂ ਦੇ ਉੱਤੇ ਇੱਕ ਵਰਲਡ ਰਿਕਾਰਡ ਬੋਲਦਾ ਵਾ ਚਮਕੌਰ ਦੀ ਗੜੀ 'ਚ ਜਿਹੜਾ ਕਿਸੇ ਕੋਲੋਂ ਨਾ ਟੁੱਟਾ ਵਾ ਤੇ ਨਾ ਸ਼ਾਇਦ ਟੁੱਟੇਗਾ। ਸਾਨੂੰ ਸੇਖ ਹੋਣ ਦੇ ਨਾਤੇ ਇਸ ਗੱਲ ਤੇ ਮਾਣ ਹੋਣਾ ਚਾਹੀਦਾ ਅਸੀਂ ਕਿੱਡਾ-ਕਿੱਡਾ ਦੇ ਸੂਰਬੀਰ ਦੁਨੀਆ ਤੇ ਪੈਦਾ ਕੀਤੇ ਆ। ਫਾਰਸੀ ਦੀ ਇੱਕ ਕਿਤਾਬ ਆ ਅਖਬਾਰ ਰਾਤ ਦਰਬਾਰੇ ਮੌਲਾ ਤੇ ਫਾਰਸੀ ਦੀ ਉਸ ਲਿਖਤ ਅਖਬਾਰ ਰਾਤ ਦਰਬਾਰੇ ਮੌਲਾ ਦੇ ਮੁਤਾਬਕ ਸਹਿ ਬਾਬਾ ਅਜੀਤ ਸਿੰਘ ਧਰਤੀ ਤੇ ਡਿੱਗਾ ਉਹਦੇ ਸਰੀਰ ਉੱਤੇ ਪੂਰੇ 392 ਫਟ ਲੱਗੇ ਸੀ ਉਹਦਾਂ 392 ਫਟ ਇਹ ਰਿਕਾਰਡ ਆ ਤੇ ਜਿਸ ਬੰਦੇ ਦੇ ਸਰੀਰ ਉੱਤੇ 392 ਫਟ ਲੱਗੇ ਹੋਣਗੇ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਮਗਰ ਸਰੀਰ ਦੇ ਬਚਿਆ ਕੀ ਹੋਊਗਾ ਜਦੋਂ ਬਾਬਾ ਅਜੀਤ ਸਿੰਘ ਧਰਤੀ ਤੇ ਡਿੱਗਾ ਦੁਸ਼ਮਣ ਨੇ ਚਮਕੌਰ ਦੀ ਗੜੀ ਵੱਲ ਨੂੰ ਵੇਖਿਆ ਕਿ ਜੱਡਾ ਮਰਜੀ ਬਾਪ ਹੋਵੇ ਪੁੱਤ ਦੀ লাশ ਵੇਖ ਕੇ ਤੇ ਹਰ ਬੰਦਾ ਹੀ ਰੋਂਦਾ ਹੈ। ਔਲਾਦ ਦਾ ਮੋਹ ਹੀ ਇਦਾਂ ਦਾ ਦੁਨੀਆ ਦਾ ਹਰ ਬੰਦਾ ਚਾਹੁੰਦਾ ਮੇਰੀ ਅਰਥੀ ਮੇਰੇ ਬੱਚਿਆਂ ਦੇ ਮੋਢੇ ਤੇ ਜਾਵੇ। ਪਰ ਦੁਨੀਆ 'ਚ ਉਹ ਵੀ ਹੈਗੇ ਆ ਜਿਨ੍ਹਾਂ ਨੇ ਜਿਉਂਦੇ ਜੀ ਆਪਣੇ ਪੁੱਤਾਂ ਦੀਆਂ ਅਰਥੀਆਂ ਵੀ ਚੁਕੀਆਂ ਤੇ ਸ਼ਮਸ਼ਾਨ ਘਾਟ ਤੱਕ ਖੜੀਆਂ। ਉਹਨਾਂ ਦਾ ਵੀ ਤੇ ਦੇਲ ਹੀ ਜਾਣ ਦਾ ਸੰਸਾਰ ਅੰਦਰ। ਦੁਨੀਆ ਨੇ ਵੇਖਿਆ ਚਮਕੌਰ ਦੀ ਗੜੀ ਨੂੰ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਹੁਣ ਕੀ ਕਰੇਗਾ? ਮਾ ਭਾਰਤ ਦੇ ਯੁੱਧ ਚ ਅਰਜਨ ਦਾ ਪੁੱਤ ਅਭਮਨੂ ਮਰਿਆ ਕਹਿੰਦੇ ਅਰਜਨ ਨੇ ਤੀਰ ਕਮਾਨ ਵਗਾ ਕੇ ਛੁੱਟਿਆ ਸੀ ਕਿਉਂਕਿ ਪੁੱਤ ਮਰ ਗਿਆ ਸੀ ਭਗਵਾਨ ਰਾਮਚੰਦਰ ਨੂੰ ਬਨਵਾਸ ਮਿਲਿਆ 12 ਸਾਲਾਂ ਦਾ ਭਗਵਾਨ ਰਾਮਚੰਦਰ ਤੁਰਿਆ ਜਾਂਦਾ ਤੁਰਿਆ ਜਾਂਦਾ ਉਹਦਾ ਪਿਓ ਦਸ਼ਰਤ ਮਹੱਲਾਂ ਚ ਖਲੋ ਕੇ ਵੇਂਦਾ ਰਿਹਾ ਜਿੰਨਾ ਚਿਰ ਪੁੱਤ ਦਿਸਦਾ ਰਿਹਾ ਉੰਨਾ ਚਿਰ ਵਿੰਦਾ ਰਿਹਾ ਜਦੋਂ ਰਾਮਚੰਦਰ ਦਿਸਨੋਂ ਹਟ ਗਿਆ ਦਸ਼ਰਤ ਨੇ ਮਹੱਲਾਂ ਚੋਂ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ ਪੁੱਤ ਦਾ ਵਿਜੋਗ ਨਹੀਂ ਸੀ ਚੱਲ ਸਕਿਆ ਇਸਲਾਮ ਦੇ ਪੈਗੰਬਰ حضرت ਮੁਹੰਮਦ ਸਾਹਿਬ ਦਾ ਬੱਚਾ ਖਤਮ ਹੋਇਆ ਲੋਕਾਂ ਨੇ حضرت ਮੁਹੰਮਦ ਸਾਹਿਬ ਦੀ ਦਾੜੀ ਹੰ ਜੁਵਾਨਾਂ ਭਰੀ ਕਦੀ ਵੇਖੀ ਸੀ ਇੰਨਾ ਰੋਇਆ ਸੀ ਉਹ ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਬਤ ਫਿਰ ਵਿਦਵਾਨ ਨੇ ਲਿਖਿਆ ਉਹ ਕਹਿੰਦਾ ਮ੍ਰਿਤਿਉ ਜਦੋਂ ਅਬੈ ਮੰਨੂ ਦੀ ਸੁਣੀ ਅਰਜਨ ਢਿੱਲੀ ਹੱਥ ਚੋਂ ਤੀਰ ਕਮਾਨ ਹੋ ਗਈ ਲੱਭਾ ਪੋਤਨਾ ਰਾਣੀ ਇਸ਼ਰਾਂ ਨੂੰ ਰੋ ਰੋ ਕੇ ਅੰਨੀ ਨਿਧਾਨ ਹੋ ਗਈ ਤਾਨ ਸੇਨ ਨੇ ਸੁਣਿਆ ਪੁੱਤ ਮੋਇਆ ਰਾਗ ਬੋਲਣੋਂ ਬੰਦ ਜ਼ੁਬਾਨ ਹੋ ਗਈ ਬਲਹਾਰ ਨੇ ਜਾਵਾ ਕਲਗੀ ਵਾਲਿਆ ਤੂੰ ਤੇ ਆਗਿਆ ਇੱਕ ਅਕਾਲ ਦੀ ਮੰਨ ਲਈਏ ਕੋਈ ਇਹ ਨਾ ਕਹੇ ਕਿ ਪੁੱਤ ਮਰਵਾਉਣ ਵੇਲੇ ਪੱਟੀ ਅੱਖਾਂ ਤੇ ਗੁਰਾਂ ਨੇ ਬੰਨ ਲਈ ਸੇਂਗ ਸ਼ਹੀਦ ਹੋਏ ਗੁਰੂ ਨੇ ਇੱਕ ਜਕਾਰਾ ਲਾਇਆ ਸਕਾ ਪੁੱਤ ਲੜ ਕੇ ਸ਼ਹੀਦ ਹੋਇਆ ਗੁਰੂ ਨੇ ਪੰਜ ਜਕਾਰੇ ਲਾਏ ਵੱਡੇ ਪੁੱਤ ਦੀ ਸ਼ਹਾਦਤ ਹੋਈ ਬਾਬਾ ਜੁਝਾਰ ਸਿੰਘ ਆਇਆ ਬਾਬੇ ਜੁਝਾਰ ਸਿੰਘ ਨੇ ਹੱਥ ਜੋੜ ਕੇ ਆਖਿਆ ਸੱਚੇ ਪਾਤਸ਼ਾਹ ਲੋਕੀ ਕਹਿੰਦੇ ਜੋੜੀਆਂ ਜੱਗ ਥੋੜੀਆਂ ਨਰੜ ਬਥੇਰੀ ਮਹਾਰਾਜ ਮੇਰੇ ਭਰਾ ਦੀ ਜੋੜੀ ਮੇਰ ਨਾਲ ਬੜੀ ਹੇਟਿਆ ਅਸੀਂ ਕਿੱਧਰ ਵੀ ਜਾਂਦੇ ਆ ਲੋਕੀ ਕਹਿੰਦੇ ਦੋਵਾਂ ਭਰਾਵਾਂ ਦੀ ਜੋੜੀ ਤੁਰੀ ਜਾਂਦੀ ਆ ਲੋਕੀ ਸਾਨੂੰ ਵੇਖ ਵੇਖ ਕੇ ਖੁਸ਼ ਹੁੰਦੇ ਆ ਸੱਚੇ ਪਾਤਸ਼ਾਹ ਮੇਰਾ ਵੱਡਾ ਭਰਾ ਸ਼ਹੀਦ ਹੋ ਕੇ ਬਾਪੂ ਦੀ ਦਾਦੇ ਦੀ ਗੋਦ ਵਿੱਚ ਜਾ ਬੈਠਾ ਏ ਕਰ ਕਿਰਪਾ ਮੈਨੂੰ ਵੀ ਆਗਿਆ ਦੇ ਮੈਂ ਵੀ ਸ਼ਹੀਦ ਹੋਵਾਂ ਮੈਂ ਵੀ ਉਸ ਜੋੜੀ ਦੇ ਨਾਲ ਜਾ ਕੇ ਤੇ ਗੁਰੂ ਦੇ ਚਰਨਾਂ 'ਚ ਬਹਿ ਜਾਵਾਂ ਲੋਕੀ ਅਕਸਰ ਜੋੜੀ ਕਹਿੰਦੇ ਆ ਮੀਆਂ ਬੀਵੀ ਨੂੰ ਜੋੜੀ ਕੱਲੀ ਮੀਆਂ ਬੀਬੀ ਦੀ ਨਹੀਂ ਹੁੰਦੀ ਜਿੱਥੇ ਮਨ ਮਿਲ ਗਿਆ ਉੱਥੇ ਜੋੜੀ ਜੋੜੀ